ਮੇਲੇ ਤੇ ਨਾ ਪਹਿਲੇ ਨੰਬਰ ਤੇ ਮੱਝ ਆਈ ਆ ਲੀਲੀ ਰਾਵੀ ਦੀ, ਤੇ ਇਹਨਾਂ ਵੀਰਾਂ ਦੀ ਆ। ਸਾਰੀ ਡਿਟੇਲ ਪੁੱਛਾਂਗੇ ਵੀ ਇਹਨੇ ਕਿੰਨਾ ਦੁੱਧ, ਕਿੰਨੇ ਲੀਟਰ ਕੈ ਸੌ ਗ੍ਰਾਮ ਕੱਢਿਆ। ਤੇ ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆਪਣਾ?
ਮਦਨੀਪੁਰਾ ਜੀ।
ਮਦਨੀਪੁਰ, ਕਿਹੜੇ ਜ਼ਿਲ੍ਹੇ ਚ ਪੈਂਦਾ?
ਹਾਂਜੀ, ਲੁਧਿਆਣਾ ਜ਼ਿਲ੍ਹੇ 'ਚ।
ਲੁਧਿਆਣੇ।
ਹਾਂਜੀ।
ਅੱਛਾ, ਕਿੰਨਾ ਲੀਟਰ ਦੁੱਧ ਕੱਢਿਆ ਹੋਣੇ ਨੇ ਮੱਝ ਨੇ?
ਉੱਨੀ ਕਿਲੋ ਅੱਠ ਸੌ ਚਾਲੀ ਗ੍ਰਾਮ ਜੀ।
ਕਿੰਨਾ?
ਉੱਨੀ ਕਿਲੋ ਅੱਠ ਸੌ ਚਾਲੀ ਗ੍ਰਾਮ।
ਅੱਛਾ, ਚਾਲੀ
ਉੱਨੀ ਕਿਲੋ ਅੱਠ ਸੌ ਚਾਲੀ ਗ੍ਰਾਮ।
ਉੱਨੀ ਕਿਲੋ ਅੱਠ ਸੌ ਚਾਲੀ ਗ੍ਰਾਮ ਦੁੱਧ ਕੱਢਿਆ ਜੀ।
ਗ੍ਰਾਮ। ਕੈ ਮੱਝਾਂ ਤੋਂ ਪਹਿਲੇ ਨੰਬਰ ਤੇ ਆਈ ਹੈ?
ਦਸ ਜੀ।
ਦਸ ਮੱਝਾਂ ਤੋਂ ਪਹਿਲੇ
ਹਾਂਜੀ
ਦਸ ਮੱਝਾਂ ਚੋਂ ਫਸਟ ਆਈ ਹੈ ਜੀ।
ਨੰਬਰ ਤੇ ਆਈ।
ਹਾਂਜੀ।
ਠੀਕ ਹੈ। ਤੇ ਸੂਏ ਕਿਵੇਂ ਹੈ?
ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਕਿਹੜੇ ਬੁੱਲ ਦੀ ਹੈ ਬਾਈ ਜੀ ਆਪ ਇਹ?
ਦੂਜੇ ਸੂਏ ਮੱਝ ਆ ਜੀ।
ਨਿੱਕੇ ਬੁੱਲ ਦੀ ਆ, ਨਾਭੇ ਵਾਲੇ ਸਰਕਾਰੀ।
ਨਾਭੇ ਸਰਕਾਰੀ
ਨਿੱਕੇ ਬੁੱਲ ਦੀ ਆ, ਨਾਭੇ ਵਾਲੇ ਦੀ।
ਹਾਂਜੀ ਹਾਂਜੀ।
ਠੀਕ ਹੈ। ਉੱਨੀ ਕਿਲੋ ਅੱਠ ਸੌ ਚਾਲੀ ਗ੍ਰਾਮ ਦੁੱਧ ਕੱਢ
ਚਾਲੀ ਗ੍ਰਾਮ।
ਕਿਹੜੇ ਬੁੱਲ ਦੀ ਹੈ ਜੀ?
ਨਿੱਕੇ ਦੀ, ਨਿੱਕੇ ਦੀ।
ਨਿੱਕੇ ਬੁੱਲ ਦੀ, ਨਾਭੇ ਨਾਭੇ ਵਾਲੇ ਨਿੱਕੇ ਬੁੱਲ ਦੀ ਹੈ ਜੀ।
ਹਾਂ।
ਤੇ ਦਿਖਾ ਦਈਏ ਇੱਧਰ ਦੀ।
ਦੇਖੋ, ਪਹਿਲਾ ਸਥਾਨ ਹਾਸਲ ਕੀਤਾ ਨੀਲੀ ਰਾਵੀ ਦੇ ਵਿੱਚ ਦਸ
ਇਸ ਵੇਲੇ ਤਾਂ ਇਹ ਖਾਲੀ ਕੀਤੀ ਹੋਈ ਹੈ।
ਪਹਿਲਾਂ ਵੀ ਕੋਈ ਸਥਾਨ ਲੈਤਾ ਜੀ?
ਨਾ ਜੀ, ਪਹਿਲਾ ਹੀ ਮਿਲਦਾ।
ਪਹਿਲੀ ਵਾਰ ਆਏ?
ਹਾਂਜੀ।
ਤੇ ਕੁਛ ਦਿਨ
ਆਏ ਵੀ ਪਹਿਲੀ ਵਾਰ ਆ ਜੀ?
ਹਾਂ ਜੀ, ਪਹਿਲੀ।
ਸੂਏ ਕਿ